ਲਓ ਜੀ, ਸਾਡੇ ਪਿੰਡ ਦੇ ਮੁੰਡੇ ਸੇਵਾਦਾਰ ਚੱਲ ਪਏ ਆ।
ਕਿੱਥੇ ਖੜੇ ਹੋ ਤੁਸੀਂ?
ਅਸੀਂ ਡੇਰਾ ਬਾਬਾ ਨਾਨਕ ਤੋਂ।
ਹਾਂ, ਉਹੀ ਆ ਫਿਰ।
ਗੁਰੂ ਘਰ। ਉਹ ਸਵੇਰੇ ਆਇਆ ਸੀ ਬਾਈ ਸਾਡੇ ਕੋਲ, ਮਿਸਤਰੀ ਲੈ ਕੇ ਆਇਆ ਸਵੇਰੇ।
ਹਾਂ, ਉਹ ਸਵੇਰੇ।
ਇਹਨੇ ਜਿਨ੍ਹਾਂ ਦੇ ਨਾਨਕਿਆਂ ਤੋਂ।
ਇਹ ਬਾਈ ਸਾਡੇ ਆਏ ਆ ਜੀ ਸਰਸਾ ਤੋਂ, ਆਹ ਲੰਗਰ ਲੈ ਕੇ ਆਏ ਆ, ਵੇਖੋ ਵਾਰੇ ਵਾਰੇ ਜਾਈ। ਇਹਨਾਂ ਸਮਾਨ ਰੱਖਿਆ।
बंद आया ना, जो बंद कर रहे हैं। ट्रैक्टर चल रहे हैं, यहीं आते हैं।
ਲਓ ਜੀ, ਸਾਡੇ ਪਿੰਡ ਦੇ ਮੁੰਡੇ ਸੇਵਾਦਾਰ ਚੱਲ ਪਏ ਆ। ਪਹੁੰਚ ਚਲੋ ਬਿੱਟੂ ਭਾ, ਟੈਂਟ ਲੱਗੇ ਲਾ ਦੇ ਲਗਾ, ਟੈਂਟ ਲਾ ਦੇ ਲੱਗੇ, ਟੈਂਟ ਆ ਗਏ। ਆ ਇੰਦਰਜੀਤ ਵੀ ਸੇਵਾ ਤੇ ਆ ਗਿਆ। ਲਵ, ਆ ਚਲੀਏ। ਉਹ ਆਇਆ ਯਾਰ ਟੈਂਟ। ਆਹ ਟੈਂਟ ਦਾ ਸਮਾਨ ਆ ਗਿਆ ਜੀ, ਤੇ ਅੱਜ ਟੈਂਟ ਵੀ ਲੱਗੂ ਇੱਥੇ, ਚਾਹ ਵੀ ਇੱਥੇ ਬਣੂਗੀ ਅੱਜ। ਤੇ ਕੱਲ੍ਹ ਥੋੜ੍ਹਾ ਜਿਹਾ ਇਹ ਰਿਹਾ ਵੀ ਕੰਮ ਥੋੜ੍ਹਾ ਜਿਹਾ ਢਿੱਲਾ ਰਿਹਾ ਚਾਹ ਪਾਣੀ ਦਾ, ਤੇ ਅੱਜ ਪਾਣੀ ਸ਼ਾਣੀ ਸਭ ਇੰਦਰਜੀਤ ਚੱਲੇਗਾ ਇੱਥੇ, ਹੈਂ। ਅੱਜ ਥੋੜ੍ਹਾ ਜਿਹਾ ਇੰਦਰਜੀਤ ਨੂੰ ਵੀ ਕੰਮ ਹੈ, ਮੈਂ ਵੀ ਜਾਣਾ, ਲਵ ਸਾਹਿਬ ਇੱਥੇ ਬਹਿਣਗੇ 10 ਮਿੰਟ। ਤੇ ਬਾਕੀ ਇਹ ਵੀ ਸੇਵਾ ਹੁਣ ਚੱਲੇਗੀ ਇੱਥੇ। ਮੰਡੀਆਂ 'ਚ ਮੇਲਾ ਲੱਗੂਗਾ ਜੀ।
ਡਰ ਲੱਗਦਾ, ਲੋਕੀ ਜ਼ਿਆਦਾ ਭੱਜ ਜਾਂਦੇ ਨੇ, ਚਲੋ ਇੱਥੇ। ਇਹ ਜੀ ਜਾਨ ਨੂੰ ਭਾਵੇਂ ਸਾਡੇ ਸਾਹਮਣੇ।
ਇੱਥੇ ਡਰ ਕਾਹਦਾ?
ਹਾਂ। ਚਲਾ ਮੇਰੇ ਵੀਰ, ਮੈਂ ਨਾਲ ਚੱਲ।
ਸਾਰਾ ਸਮਾਨ ਇੱਥੇ ਆਊਗਾ।
ਤੇ ਮੈਂ ਸਮਾਨ ਲਿਆਵਾਂ, ਚੱਕ ਲਾ।
ਜਾ ਲੈ ਜਾ ਮੋਟਰਸਾਈਕਲ।
ਹਾਂ, ਨਹੀਂ, ਨਹੀਂ, ਇੱਕੋ ਆਪਣਾ ਆਉਣਾ, ਤੁਸੀਂ ਆਪ ਕੰਮ ਕਰੋ।
ਉਹ ਆ ਗਈ ਗੱਡੀ ਇੱਕ ਹੋਰ।
ਬਾਬੇ ਦੀ।
ਹੈਂ, ਕਿਹੜਾ ਬਾਬਾ? ਅੱਛਾ, ਉਹ ਗਰੀਬਦਾਸ ਵਾਲੇ?
ਹਾਂ।
ਤੇ ਨਾਲ ਕਿਹੜਾ ਬੈਠਾ ਭਗਵਾਨ? ਇੱਥੇ ਲਾ ਲਓ ਗੱਡੀ, ਇੱਥੇ। ਇੱਥੇ ਲਾ ਲਓ। ਐਵੇਂ ਕਰ ਲਓ, ਐਵੇਂ, ਐਵੇਂ, ਐਂ ਨੂੰ ਕਰ ਲਓ।
ਇਹ ਬਾਬਾ ਜੀ, ਇਹ ਇੱਥੇ ਨਾਲ ਹੀ।
ਬਾਬਾ ਗਰੀਬਦਾਸ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਓ ਬੱਲੇ, ਬੱਲੇ, ਬੱਲੇ ਜੀ, ਠੀਕ ਠਾਕ, ਠੀਕ ਠਾਕ ਜੀ।
ਸਤਿ ਸ਼੍ਰੀ ਅਕਾਲ। ਬਾਬਾ ਗਰੀਬਦਾਸ ਵਾਲੇ ਆਏ ਆ ਤੇ ਟਰੈਕਟਰ ਲੈ ਕੇ ਆਏ ਆ। ਇਹ ਬਿਲਕੁਲ ਹੌਲੀ ਜਾਣਾ ਪੈਣਾ ਨਾ, ਬਾਬਾ ਜੀ ਲਿਬੜ ਜਾਣੇ ਸਾਰੇ।
ਰਾਡਾਂ।
ਰਾਡਾਂ ਵੈਲਡਿੰਗ ਕਰਨ ਵਾਲੀਆਂ ਥੋੜ੍ਹੀਆਂ ਰਹਿ ਗਈਆਂ ਨੇ।
ਇਹ ਸਰਬਜੀਤ ਸਿੰਘ ਡਿਆ ਜੀ ਉੱਥੇ ਵੈਲਡਿੰਗ ਦੀ ਸੇਵਾ ਕਰਨ। ਜਿਹੜਾ ਵੈਲਡਿੰਗ ਨਹੀਂ, ਜੇ ਕੋਈ ਕਰਾਹ ਟੁੱਟ ਜੇ, ਜੇ ਕੋਈ ਟਰੈਕਟਰ ਦੀ ਕੋਈ ਚੀਜ਼ ਚਾਰ ਤਾਂਹ ਠਾਂਹ ਹੋ ਜੇ, ਇਹਨੇ ਬੱਚਾ ਆਪਣਾ ਲਾਇਆ ਉੱਥੇ, ਉਹਦਾ ਵੈਲਡਿੰਗ ਸੈੱਟ ਆ। ਤੇ ਆਪਣਾ ਜਨਰੇਟਰ ਵੀ ਆਪਣਾ ਹੀ ਆ ਨਾ। ਇਹ ਬੰਦੇ ਦੀ ਸੇਵਾ ਜੀ ਉਦੋਂ ਦੀ ਚੱਲਣ ਡਈ, ਜਦੋਂ ਦਾ ਧੁੱਸੀ ਬੰਨ੍ਹ ਚੱਲਣ ਡਿਆ ਨਾ ਆਹ ਜਿਹੜਾ, ਉਦੋਂ ਦਾ ਟਰੈਕਟਰ ਚੱਲਣ ਡਿਆ ਬੰਦੇ ਦਾ। ਸੇਵਾ ਇਹ ਬੰਦੇ ਦੀ ਵੀ ਤਗੜੀ ਆ ਭਾ, ਨਹੀਂ ਤੇ ਟਰੈਕਟਰ ਕੌਣ ਕੱਢਦਾ? ਕੋਈ ਨਹੀਂ ਕੱਢਦਾ ਟਰੈਕਟਰ। ਟਰੈਕਟਰ ਵੀ 15 ਲੱਖ ਦਾ ਟਰੈਕਟਰ ਆ, 4x4 ਆ। ਬੜੀ ਸੇਵਾ ਬੰਦੇ ਦੀ ਭਰਾ ਸਾਹਿਬ ਸਿਆਂ। ਚਲੋ ਹੋਰ।
ਆਵਾਜ਼ ਘੱਟ ਕਰ। ਇੰਜ ਕਰੀਂ ਮੇਰੇ ਵੀਰ, ਜੇ ਤੇ ਡੇਰੇ ਜਾਣਾ ਈ, ਘੰਟੇ ਡੇਢ ਘੰਟੇ ਤੁਰੀ ਆਉਣਾ ਨਾ ਉਧਰ ਨੂੰ।
ਆਹੋ, ਆ ਜਾ। ਨਹੀਂ, ਇੱਥੇ ਸੇਵਾ ਭੁਗਤਾਉਣੀ, ਦੱਸ ਤੂੰ ਕੀ ਕਰਨਾ ਈ?
ਮੇਰਾ ਵੀਰ, ਇੱਕ ਰਾਡਾਂ ਦਾ ਡੱਬਾ ਉੱਥੇ ਪਹੁੰਚਾ ਦੀਂ, ਪੈਸੇ ਸੈਂਡ ਕਰ ਦੇਣੇ ਤੈਨੂੰ।
ਕੋਈ ਨਹੀਂ, ਜੇ ਮੈਂ ਉਧਰ ਨੂੰ ਚੱਲ ਗਿਆ ਨਾ, ਇੱਥੋਂ ਘੁਮਾ ਕੇ ਜਾਣਾ ਵਾ, ਤੈਨੂੰ ਮੈਂ ਲਿਆ ਦਾਂਗਾ ਰਾਡਾਂ ਦਾ ਡੱਬਾ।
ਜਿੰਨੇ ਦਾ ਵੀ ਆਏਗਾ ਨਾ, ਆ ਕੇ ਉਸੇ ਵੇਲੇ ਦੱਸ ਦੀਂ, ਪੈਸੇ ਤੈਨੂੰ ਸੈਂਡ ਕਰ ਮੈਂ ਕਿਹਾ 220 ਕੁ ਰੁਪਏ ਦਾ, 30 ਕੁ ਰੁਪਏ ਦਾ ਹੋਣਾ ਤੇ।
ਕਹਿ ਦਾਂਗੇ, ਕਹਿ ਦਾਂਗੇ। ਹੋਰ? ਉਹ ਲਿਆ ਦਾਂਗੇ, ਲਿਆ ਦਾਂਗੇ, ਲਿਆ ਦਾਂਗਾ, ਲਿਆ ਦਾਂਗਾ। ਤੋ ਦੂਜਾ ਆਹ ਪਤੀਲਾ, ਪਤੀਲਾ, ਢੱਕਣ ਤੇ ਆਹ ਸਮਾਨ ਆਇਆ ਬਾਬਾ ਸਾਹਿਬ। ਵਾਹਵਾ ਲੀਕ ਆ ਨਾ? ਆਹ ਭੱਠੀ ਵੀ ਲੀਕ ਆ। ਵੇ ਕਿੱਥੋਂ ਲੀਕ ਆ, ਫੇਰ ਉਸ ਹਿਸਾਬ ਨਾਲ ਫੋਨ ਕਰੀਏ ਇਹਨੂੰ। ਇੰਦਰਜੀਤ, ਮੈਂ ਆ ਗਿਆ ਲਾਹ ਕੇ ਇਹਨੂੰ। ਮੈਂ ਆ ਗਿਆ, ਲੈ ਆਉਂਦਾ।
ਮੈਂ ਕਰ
ਆਹ ਵੀਰ ਜੀ ਟਰੈਕਟਰ ਆ ਰਿਹਾ ਪਿੰਡ ਠੇਠਰਕਿਆਂ ਦੇ ਵਿੱਚ ਸੇਵਾ। ਮੈਂ ਨਾ ਇਹਨਾਂ ਵਾਰੇ ਜਾਈਏ ਇਹਨਾਂ ਲੋਕਾਂ ਦੇ ਯਾਰ, ਨਵੇਂ ਟਰੈਕਟਰ ਭੰਨਣ ਡਏ ਨੇ ਸਾਡੇ ਵਾਸਤੇ। ਆ ਵੇਖੋ, ਨਵਾਂ ਸਵਰਾਜ ਟਰੈਕਟਰ ਆ, ਨਵਾਂ ਹੈ। ਅਸੀਂ ਲੋਕ ਇਹਨਾਂ ਦਾ ਦੇਣ ਦੇ ਸਕਦੇ, ਨਹੀਂ ਦੇ ਸਕਦੇ ਮਹਾਰਾਜ, ਨਹੀਂ ਦੇ ਸਕਦੇ। ਮੁੰਡੇ ਚਾਹ ਲੱਗੇ ਸੀ ਸ਼ੁਰੂਆਤ ਕਰ ਦੇਣ ਤੇ ਲੀਕ ਬੜਾ ਜ਼ਿਆਦਾ ਹੋ ਗਿਆ ਸੀ। ਤੇ ਇਹਨਾਂ ਨੂੰ ਹੁਣ ਕਰਦ ਕੁਰਦ ਲਿਆ ਕੇ ਦਿੱਤੀ ਆ ਮੁੰਡਿਆਂ ਨੂੰ, ਤੇ ਇਹਨਾਂ ਪੈਪ ਵੱਢ ਕੇ ਸੁੱਟ ਦਿੱਤੀ ਆ। ਉਹ ਵੇਖੋ, ਸਿਆਣੇ ਆ ਮੁੰਡੇ।
ਕਰੋ ਭਲਾ ਇੱਥੇ ਬੰਦ।
ਸੇਵਾ ਇੰਦਰਜੀਤ ਦੀ ਵੀ ਬੜੀ ਆ।
ਆ ਵੇ।
ਹੋਣ ਡਿਆ।
ਹਾਂ ਜੀ, ਆ ਵੈਲਡਿੰਗ ਲੀਕ
ਉਹ ਨਹੀਂ, ਇਹ ਇੱਥੋਂ ਨਿਕਲਦੀ ਅੰਦਰੋਂ, ਛੱਡੋ।
ਯਾਰ, ਗੈਸ ਨਾ ਨਿਕਲਣ ਦੇ, ਨੁਕਸਾਨ ਹੋਊਗਾ ਯਾਰ। ਭੱਠੀ ਲੈ ਆ ਤੂੰ।
ਉਹੀ ਯਾਰ ਮੈਂ ਕਹਿਣ ਡਿਆ।
ਜਾ ਮੋਟਰਸਾਈਕਲ ਲੈ ਜਾ, ਲੈ ਜਾ, ਲੈ ਆ ਭੱਠੀ।
ਚੱਲ ਯਾਰ, ਇਹ ਚਲਾ ਲਈ।
ਆ ਛੱਡ ਵਾ।
ਆਹੋ।
ਆਵੇ ਭਾਜੀ, ਆ ਵੈਲਡਿੰਗ ਆ ਪਿੱਛੋਂ ਆ।
ਨਹੀਂ ਨਹੀਂ, ਜਾਓ ਮੇਰਾ ਵੀਰ।
ਹੋਣਾ ਹੋਣਾ, ਮੈਂ ਤੇ ਤੁਹਾਡੇ ਤੋਂ ਭਰਾ ਲੈਣਾ ਭਰਾ।
ਨਹੀਂ, ਸਾਡੇ ਬੰਦੇ ਆਏ ਨੇ, ਮੈਂ ਮੈਨੂੰ ਪੁੱਛ ਲੈਣਾ ਵੀ ਗੁਰਦੁਆਰੇ।
ਮਹਾਰਾਜ, ਸਿਲੰਡਰ ਵੀ ਲੀਕ ਆ। ਤੇ ਕਰ ਯਾਰ ਗੱਲਬਾਤ।
ਚਲੋ ਚੱਲੀਏ।
ਇਹ ਨਹੀਂ ਕਰ ਉਹਨੇ ਭਾਜੀ, ਆਪਾਂ ਦੁਕਾਨ ਤੇ ਯਾਰ, ਦੁਕਾਨ ਤੇ ਵਾਧੂ ਭੱਠੀ ਹੋਣੀ ਆ ਓਏ।
ਛੇਤੀ ਆ ਜਾਓ ਭਾਈ। ਆ ਧੁੱਸੀ ਟੱਪ ਗਿਆ ਸੀ, ਇਹ ਵੇਖੋ ਵੀ ਇੱਥੇ ਖਲੋ ਕੇ ਕਿੰਨਾ ਪਾਣੀ ਹੋਊਗਾ।
80 ਫੁੱਟ ਪਾੜ ਪਿਆ ਇੱਥੇ ਆ ਜਿਹੜਾ ਸੀ ਪੂਰਾ ਜਿਹੜਾ ਵਾ। ਹਾਂ, ਪਾਣੀ ਇਹਨੇ ਛੁੱਟ ਗਿਆ ਸੀ ਦੋਵੇਂ।
ਆ ਕਰਿਓ ਗੱਲ। ਹੈਲੋ, ਕੀ ਹਾਲ ਐ ਭਰਾ? ਉਹ ਤੇਲ ਕਰਦੇ ਤੇਰੇ ਘਰ ਆਉਣਾ, ਕਿੱਥੇ ਲਾਈਏ? ਆਪਣੇ ਆਏ, ਮੈਂ ਕਿਹਾ ਬਾਬਾ ਜੀ ਸਾਡੇ ਉੱਥੇ ਨਾਨਕੇ ਨੇ, ਮੈਂ ਪਛਾਣ ਲਿਆ, ਮੈਂ ਕਿਹਾ ਬੰਦਾ ਤਾਂ ਆਪਣਾ ਈ ਆ। ਇਹ ਹੈਗੇ ਨੇ ਵੀਰ ਹੈਗੇ।
تسیں اوہنوں مل کے نا فیر چل جاؤ، ویکھ کے آؤ سارا سسٹم اوتھے۔
ہاں جی۔ بھوگ تے ساڈا ایتھوں۔
کنے ڈرم لیاندے جے؟
چاہ پانی دا پروگرام کیتا بڑی۔
کنے ڈرم لیاندے آ؟
آہ ایہدے تن اوہ اوتھے۔
چار ڈرم آ۔
پکن والے گردوارے پکن ڈئے، ایتھے وی چاہ پانی لایا، بندے بڑے آؤنے۔
ایہہ ویر آئے نیں بٹالے لاگوں داباں والی پنڈ توں، سیوا لے کے آئے آ جی پنڈ ٹھیٹھریاں دے وچ۔
آہ کریو گل، آہ کرو۔
تیل دی۔
ہیلو، ست شری اکال ویر جی۔ ودھیا ویر جی۔
تے ہن بلے بائی نوں ایہناں نے کیتا فون تے بلے بائی دے کر کے آئے آ سارے۔
اپنی مڑھیاں۔
آؤن لگا اوہدا جیہڑا سیکرٹری، اوہ وی آؤن لگا۔
اوتھے آپاں۔
موٹر سائیکل لا لو ایتھے بابا جی۔ ایتھے لا لو۔ اچھا، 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 لے آؤ۔
ست شری اکال بھا جی۔ ٹھیک اے، ٹھیک، ٹھیک آ۔
ہاں جی، تیل والیاں نے بلے بائی دے بندیاں نوں ملنا وا۔ اوہ آؤن ڈیا گلوانڈی تر کے۔ اوہ مینوں کہن ڈیا سی وی آن کے اگوں لے جا، اوہ راہ بناؤن ڈئی آ JCB۔ تے میں کہیا میں آ گیا جے بس۔ اوہ آؤن ڈیا بندہ۔ چاچا، کی حال آ؟ فصلاں خراب ہو گئیاں ساریاں، ایتھے گوبھی ہونی۔ بڑا غرق ہو گیا سارا فصلاں۔ جھونا ویکھو کداں۔ رانیا، کتھے چل چلیا؟ ہاں؟ اچھا۔
تہاڈا بہت دھنواد، دھنواد۔
ٹینٹ لا تا۔
ہاں، ہاں۔
بائی آئے گا، بائی؟ بائی آئے گا؟ اچھا۔
اوتھے اگے آ۔ اگے نا جی۔
اوہ ددھ بالا مار چلیا جے اوئے۔
لاؤ موٹر سائیکل اوئے۔
اوہ ددھ ہو گیا اپنا۔
ਕਿੰਨਾ ਕੁ ਪੈਂਦਾ ਪਵਾ ਲਾ।
ਕੈਨੀ ਚ ਪਾ ਕੇ ਨਾ।
ਕਿੱਥੇ ਖੜੇ ਹੋ ਤੁਸੀਂ?
ਅਸੀਂ ਡੇਰਾ ਬਾਬਾ ਨਾਨਕ ਤੋਂ।
ਹਾਂ, ਉਹੀ ਆ ਫਿਰ।
ਗੁਰੂ ਘਰ ਸੇ। ਉਹ ਸਵੇਰੇ ਆਇਆ ਸੀ ਬਾਈ ਸਾਡੇ ਕੋਲ, ਮਿਸਤਰੀ ਲੈ ਕੇ ਆਇਆ ਸਵੇਰੇ।
ਹਾਂ, ਉਹ ਸਵੇਰੇ ਭੇਜਿਆ ਸੀ।
ਹਾਂ, ਅੱਜ ਤਾਂ ਰਾਤ 3 ਵਜੇ, 2 ਵਜੇ ਫੋਨ ਕਰਿਆ, ਬਾਈ ਕਹਿੰਦਾ ਆ ਜਾਓ ਸਕੂਲ ਚ। ਫਿਰ ਉਹ ਗੁਰੂ ਘਰ ਨਹੀਂ ਹੈਗਾ ਉੱਥੇ, ਉੱਥੇ ਬਾਹਰ ਹੀ ਸੜਕ ਤੇ ਹੀ ਪੈ ਗਿਆ ਸੀ ਤਾਂ ਗੱਦੇ ਲਿਆਏ ਸੀ।
ਸਾਡੇ ਕੋਲ ਕੂਲਰ ਕਾਲਰ ਸੀਗਾ, ਅਸੀਂ ਲਾ ਕੇ ਉੱਥੇ ਪੈ
ਆਪਦਾ ਲਿਆਈ ਸੀ ਸਿਸਟਮ, ਅਸੀਂ ਉੱਥੇ ਹੀ ਪਾਇਆ ਪਲੱਗ ਜਦ ਪੈ ਗਿਆ।
ਰਾਤ ਸਕੂਲੇ ਰਹੇ ਹੋ? ਸਕੂਲੇ ਰਹੇ ਰਾਤ? ਮੈਂ ਸਕੂਲ ਚ ਰਹੇ ਰਾਤ?
ਨਹੀਂ, ਉੱਥੇ ਪਿੱਛੇ ਹੀ ਰਹਿ ਗਏ ਸੀ।
ਰੋਡ ਤੇ ਹੀ ਖੜ ਗਏ ਸੀ ਤਾਂ।
ਉੱਥੇ ਹੀ ਖੜ ਗਏ ਸੀ।
ਇਹ ਟਰੈਕਟਰ ਖਰਾਬ ਹੋ ਗਿਆ ਸੀ ਇਹਨਾਂ ਦਾ।
ਓਹੋ, ਜਿਹੜਾ ਸਾਡਾ ਬੰਦਾ ਸਵੇਰੇ ਚਾਹ ਪਿਆ ਗਿਆ ਸੀ, ਤੁਹਾਨੂੰ ਕਿੱਥੇ ਖੜਦਾ? ਹਾਂ, ਜੱਜ, ਜੱਜ।
ਹਰਪਾਲ ਗਿਆ।
ਬੜੀ ਬਹਾਦਰੀ ਆ ਜੀ, ਰਾਜਸਥਾਨ ਤੋਂ ਆਏ ਆ ਸਾਡੇ ਵੀਰ ਸੇਵਾ ਲੈ ਕੇ।
ਕਿਹੜਾ ਜ਼ਿਲ੍ਹਾ ਤੁਹਾਡਾ ਰਾਜਸਥਾਨ? ਹਨੂੰਮਾਨਗੜ੍ਹ ਜੀ। ਹਨੂੰਮਾਨਗੜ੍ਹ ਤੋਂ।
ਕਿਹੜਾ ਜੀ?
ਹਨੂੰਮਾਨਗੜ੍ਹ। ਤਹਿਸੀਲ ਸੰਗਰੀਆ।
ਇਹ ਬਾਈ ਦੇ ਮੂੰਹ, ਬਾਈ ਦਾ ਕਰਕੇ ਆਏ ਆ, ਹੈਂ। ਚਲੋ, ਬੜੀ ਸੇਵਾ ਇਹਨਾਂ ਦੀ ਵੀ, ਬੜੀ ਬਹਾਦਰੀ ਆ, ਰਾਜਸਥਾਨ ਤੋਂ ਸਵੇਰ ਤੋਂ ਇੰਨੀ ਸਵਖਤੇ ਤੇ ਤੁਰੇ ਆ।
ਅੱਛਾ ਜੀ।
ਆ ਵੀ ਵੀਰ ਬਟਾਲੇ ਤੋਂ ਆਏ ਆ।
ਦਾਬਾਵਾਲੀ ਤੋਂ, ਜਰਨੈਲ ਦੇ ਪਿੰਡੋਂ।
ਜਰਨੈਲ ਦੇ ਪਿੰਡੋਂ।
ਨਹੀਂ, ਜਰਨੈਲ ਦੇ ਨਾਨਕਿਆਂ ਤੋਂ।
ਆ ਬਾਈ ਰਾਤੀਂ ਟਰੈਕਟਰ ਚਲਾਉਣ ਡੇ।
ਆ ਮਾੜਾ ਪੈਰ ਥੋੜਾ ਇੱਧਰ ਕਰੋ। ਆ ਫੜੀਂ।
ਕੱਲ੍ਹ ਤੇ ਭਰਾ ਹੱਥ ਨਾਲ ਮਰ ਗਏ ਅਸੀਂ, ਮਾਏ ਚਲਾ ਚਲਾ ਕੇ ਆਹ ਪੰਪ ਜਿਹਾ। ਕੱਲ੍ਹ ਹੱਥ ਨਾਲ ਥੱਕ ਗਏ ਅਸੀਂ ਤੇ ਮਾਏ। ਆਹ ਚੀਜ਼ ਵਧੀਆ।
ਨਹੀਂ, ਆਹ ਚੀਜ਼ ਤੇ ਬਹੁਤ ਵਧੀਆ ਚੀਜ਼ ਆ।
ਹੁਣ ਲਾ ਮੇਰਾ ਵੀਰ।
ਕੱਲ੍ਹ ਬਿੱਲਾ ਵੀ ਇਹੋ ਚੀਜ਼ ਹੀ ਲੱਭਦਾ ਸੀ ਵੀ ਉਹ ਹੱਥ ਨਾਲ ਨਿਕਲਦਾ ਨਹੀਂ ਸੀ ਤੇਲ।
ਹੱਥ ਨਾਲ ਔਖਾ ਹੋ ਜਾਂਦਾ।
ਹਾਂ।
ਕਰਾਂ ਹੁਣ?
ਚੱਲ ਪਿਆ, ਚੱਲ ਪਈ।
ਆ ਵੇਖੀ, ਆ ਗਿਆ ਤੇਲ?
ਚੱਲ ਪਈ ਇੱਧਰੋਂ ਦੇ।
ਆ ਪੈਪ ਸਿੱਧਾ ਰਵੇ ਬਸ, ਥੱਲੇ ਵੇਖੀ ਪੈਪ।
ਉਹ ਤੇਲ ਜਾਂਦਾ।
ਮੇਰੇ ਵੀਰ, ਆਵਾਜ਼ ਮਾਰੀਂ, ਟੈਂਕੀ ਭਰ ਜੂ।
ਪਹਿਲਾਂ ਦੱਸ ਦੇ ਤੂੰ।
ਆਹੋ, ਇਹ ਜਿਹੜੇ ਯੁੱਧ 'ਚ ਇਹੋ ਜਿਹੀਆਂ ਚੀਜ਼ਾਂ ਚੱਲਦੀਆਂ ਨੇ।
ਹਾਂਜੀ, ਹਾਂਜੀ, ਇਹ ਕੋਈ ਨਿੱਕਾ ਮੋਟਾ ਕੰਮ ਥੋੜ੍ਹੀ ਆ। ਘੱਟੋ ਘੱਟ ਮੈਂ ਕੱਲ੍ਹ ਲੱਗ ਗਏ ਨਾ ਅਸੀਂ।
ਅੱਛਾ, ਅੱਛਾ।
ਮੇਰੇ ਖਿਆਲ ਵੀ 10-15 ਦਿਨ ਲੱਗਣਗੇ ਜੇ ਇਦਾਂ ਬੰਦੇ ਲੱਗੇ ਰਹਿਣ ਤੇ।
ਅੱਛਾ, ਅੱਛਾ।
15-20 ਦਿਨ ਦਾ ਕੰਮ ਹੈਗਾ।
ਮਹਾਰਾਜ, ਬੜਾ ਕੰਮ ਹੈ ਤੇ ਸਾਡੇ ਪਿੰਡ ਵਾਲੇ ਤੇ ਕਦੀ ਵੀ ਨਹੀਂ ਕਰ ਸਕਦੇ।
ਖੱਡ ਬਹੁਤ ਡੂੰਘੀ ਹੈ ਵੀਰ ਜੀ, ਟਾਈਮ ਲੱਗੇਗਾ। ਹੋ ਜਾਏਗਾ ਸੰਗਤ ਦੇ ਆਸਰੇ।
ਇਹ ਤੇ ਸੰਗਤ ਦੇ ਆਸਰੇ ਹੈ ਜੇ, ਮੰਨ ਲਓ ਇਹ ਤੇ ਕੰਮ ਹੈ ਜੀ, ਸੰਗਤ ਦੇ ਆਸਰੇ ਉਹ ਤੇ ਦਰਿਆ ਬੰਨ੍ਹ।
ਅਸੀਂ ਕਰਕੇ ਆਏ ਆ ਨਾ।
ਅੱਛਾ।
ਉਹ ਵੇਖੋ ਵੀ 10-15 ਦਿਨਾਂ ਦੇ ਵਿੱਚ ਉਹ ਖੱਡ ਪੂਰਤੀ।
ਅੱਛਾ।
ਟਰਾਲਿਆਂ ਨਾਲ ਹੀ।
ਬੜੀ ਤਗੜੀ ਗੱਲ ਹੈ।
ਬਹੁਤ ਵੱਡੀ ਖੱਡ ਸੀ ਡੂੰਘੀ। ਉਹ ਵੀ 15 ਦਿਨ ਯੁੱਧ ਚੱਲਿਆ। ਉਹ ਜੇ ਬਾਹਰੋਂ ਮਿੱਟੀ ਆਈ।
ਆਹੋ, ਉੱਥੇ ਬਹੁਤ ਮਿੱਟੀ ਆਈ, ਉਹਦਾ ਲਾਈਨ ਹੀ ਲੱਗੀ ਸੀ ਤੇ।
ਇਹ ਲਾ ਨਹੀਂ, ਬੜੀ ਲੰਮੀ ਲਾਈਨ ਸੀ।
ਹਾਂ।
ਬਾਈ, ਆਹ ਚੀਜ਼ ਚੰਗੀ ਓ। ਕੱਲ੍ਹ ਹੱਥ ਨਾਲ ਮਰ ਗਏ ਅਸੀਂ।
ਇਹ ਆਪਾਂ ਮੰਗਾਏ ਸੀ ਦੋ ਅੱਜ।
ਆਹੋ।
ਜੱਸ ਨੂੰ ਕਿਹਾ ਸੀ ਬਾਈ।
ਮਹਾਰਾਜ, ਸਾਡੇ ਵੀਰ ਦੇ ਘਰ ਖੁਸ਼ੀ ਆਈ ਆ, ਦੁੱਧ ਆਇਆ ਸਾਡੇ ਲਵ ਭਾਈ ਦੇ ਘਰ, ਕੱਟੀ ਦਿੱਤੀ ਏ ਮੱਝ ਨੇ। ਇਹਨੂੰ ਮੇਰੇ ਵੀਰ ਨੂੰ ਮੁਬਾਰਕਾਂ ਦਿਓ ਤੁਸੀਂ।
ਹਾਂ, ਐਦਾਂ ਚਾਹ ਪਾ ਕੇ।
ਖੁਸ਼ੀ 'ਚ ਪਾਰਟੀ ਕਰਤੀ ਆ।
ਬਸ ਬਸ, ਓਕੇ।
ਹਾਂ, ਪਾਰਟੀ ਕਰਤੀ ਆ ਖੁਸ਼ੀ। ਰਾਜਾ ਸਾਹਿਬ, ਓ ਰਾਜਾ ਸਾਹਿਬ, ਦੁੱਧ ਆਇਆ ਵੀਰ ਦੇ ਘਰ, ਅਸੀਂ ਪਾਰਟੀ ਲਾਤੀ ਆ।
ਵਧੀਆ, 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 ਜ਼ਰੂਰੀ ਆ।
ਹਾਂ। ਪਹਿਲਾਂ ਤੇ ਮੁਬਾਰਕਾਂ ਭਾਜੀ ਤੁਹਾਨੂੰ।
ਪਾਰਟੀ ਵੇਖ ਲਾ, ਪਹਿਲਾਂ ਲਾਤੀ ਆ।
ਪਹਿਲਾਂ ਚੱਲੇਗਾ ਹੋਬੜੂ।
ਤੇ ਬੋਲਾ ਪੀਣਾ ਹੀ ਆ, ਹਾਂ, ਤੀਜੇ ਦਿਨ ਦਾ, ਮੈਨੂੰ ਨਹੀਂ ਪਤਾ ਅਸੀਂ ਕਦੋਂ ਪੀਣਾ ਸੀ। ਇਹ ਹੁਣ ਮੈਨੂੰ ਨਹੀਂ ਪਤਾ ਵੀ ਕਦੋਂ ਪੀਣਾ ਤੂੰ।
ਤੁਸੀਂ ਪੀ ਲਓ ਹੁਣ।
ਪੀਨੇ ਕੋਈ ਨਹੀਂ। ਠੀਕ ਹੈ ਨਾ ਕਿਧਰ? ਵਧੀਆ, ਵਧੀਆ, ਸੈੱਟ ਕੰਮ ਕਰਤਾ।
ਲੱਗੀ।
ਪ੍ਰਸ਼ਾਦਾ ਲੈਂਦਾ। ਅਖਬਾਰ ਵਿੱਚ ਪੈ ਗਈ ਯਾਰ ਸਾਰੀ, ਬਾਹਰ ਕੱਢ ਵਿੱਚੋਂ।
ਛਕਣ ਡਈ ਸੰਗਤ ਪ੍ਰਸ਼ਾਦਾ।
ਇਹਨੂੰ ਐਉਂ ਕਰਕੇ ਰੱਖ ਦੇ, ਲਫਾਫਾ ਰੱਖ ਇਹਦੇ ਉੱਤੇ। ਆਹ ਲਫਾਫੇ ਨੂੰ ਲਫਾਫਾ ਦੇ। ਆਹ ਰੱਖ ਬਾਹਰ, ਤੇ ਬਾਹਰ। ਆਹ ਉੱਤੇ ਰੱਖ।
ਹਾਂ, ਯਾਰ ਰੱਖੋ। ਹਾਂ, ਬਸ, ਬਸ।
ਏਦਾਂ ਰੱਖ ਢੱਕ ਕੇ।
ਛਕਣ ਡਈ ਸੰਗਤ ਪ੍ਰਸ਼ਾਦਾ। ਹਾਂਜੀ, ਹਾਂਜੀ। ਇਹ ਬਾਹਰੋਂ ਆਈ ਕਿਤੇ।
बंद है ना, जो बंद कर रहे हैं।
इसकी कमेटी कहाँ है?
ट्रैक्टर चल रहे हैं, यहीं आते हैं, वहाँ भी है कमेटी उनकी।
कैसे जाया जाएगा?
ਫੋਨ ਕਰਕੇ ਬੁਲਾ ਲਓ।
ट्रैक्टर पे गिल्ला है रास्ता, ट्रैक्टर पे ही जाया होएगा वहाँ।
चार बंदे जाए हो भाई।
जो जिसकी एग्रीकल्चर लैंड है ना, वो भी वहीं हैं लोग। जैसे हम हैं?
यहाँ भी आ जाए कोई नहीं।
यहीं आ रहे हैं।
इधर ही बैठा था पहले वो।
आ रहे हैं।
ਆ ਗਿਆ ਟਾਈਮ ਹੋ ਗਿਆ 3:30, 4 ਦਾ ਹੋਇਆ ਟਾਈਮ। ਟਰੈਕਟਰ ਵੇਖੋ ਫੇਰ ਆ ਗਏ ਹੋਰ, ਬੜੀ ਸੰਗਤ ਆ ਰਹੀ ਆ ਜੀ। ਆ ਵੇਖੋ, ਉਹ ਮੇਰੇ ਬਾਈ ਬੈਠੇ ਨੇ, ਉਹਨਾਂ ਨੇ ਆਪਣਾ ਹੀ ਸਾਰਾ ਲਿਆਂਦਾ ਚੁੱਲ੍ਹਾ ਚੱਲ੍ਹਾ। ਵੇਖੋ, ਆਹ ਓਏ, ਗੈਸ ਸਿਲੰਡਰ, ਟੈਂਟ ਵੀ ਆਪਣਾ ਹੀ ਆ। ਉਹ ਵੇਖੋ ਪੈਪਾਂ ਵਿੱਚ ਰੱਖੀਆਂ ਨੇ ਇਹਨਾਂ ਨੇ। ਆਹ ਵੇਖੋ ਬੰਦੇ ਬੈਠੇ ਨੇ ਲਾ ਕੇ ਟੈਂਟ। ਬੜੀ ਸੇਵਾ ਆ ਰਹੀ ਆ ਬਾਹਰੋਂ। ਬੰਦੇ ਬੈਠੇ ਨੇ, ਲੈ ਚੁੱਲ੍ਹਾ ਵੀ ਨਾਲ ਹੀ ਆ ਬੰਦਿਆਂ ਦੇ, ਵੇਖ ਲਓ। ਹੈਂ, ਵੇਖੋ।
ਆਹ ਵੇਖੋ ਬੰਦੇ ਬੈਠੇ। ਟਰੈਕਟਰ ਵੇਖੋ ਕਿਹੜੇ ਕਿਹੜੇ ਤਗੜੇ ਆਏ ਇਹਨਾਂ ਨੇ। ਆਹ ਵੇਖੋ ਬੰਦੇ ਚੁੱਲ੍ਹਾ ਲਿਆਂਦੇ ਆ ਨਾਲ ਈ, ਕਿੱਡਾ ਤਗੜਾ ਚੁੱਲ੍ਹਾ। ਨਾਲ ਈ ਪਰਲੇ ਬੰਨੇ ਨਾਲ ਲਾਇਆ ਟੈਂਟ ਆਪਣਾ।
ਹੈਂ?
ਆਹ ਮਿਲ ਜਾ, ਸਾਡੇ ਤੇ ਮਿਲਦੀ ਆ ਅੰਮ੍ਰਿਤਸਰ।
ਹਾਂ, ਹੈਗੇ ਆ, ਅੰਮ੍ਰਿਤਸਰ ਹੈ ਨਹੀਂ? ਇੱਧਰੋਂ ਲੈ ਜੀਂ ਬਣਵਾ ਕੇ, ਇੱਧਰੋਂ ਆਪਣੇ
ਇਹ ਬੜੀ ਸੋਹਣੀ।
ਲੈ ਜੇ, ਸਰਸੋਂ ਵਾਧੂ ਬਣ ਜਾਂਦੀਆਂ, ਸਰਸੇ ਤੇਰੇ ਆ ਡੱਬਵਾਲੀ, ਆਹ ਸਾਈਡ ਤੇ ਬਹੁਤ ਬਣਦੀਆਂ, ਜਿੰਨੇ ਮਰਜ਼ੀ ਬਣਵਾ ਕੇ ਲੈ ਜਾ। ਪ੍ਰਸ਼ਾਦਾ ਛਕ ਲਓ।
ਆਪਣਾ?
ਹੈਂ?
ਕਿਹੜਾ ਇਲਾਕਾ?
ਇਲਾਕਾ ਆਪਣਾ ਸਰਸਾ।
ਸਰਸੇ ਚੋਂ?
ਸਰਸਾ, ਹਾਂ, ਸਰਸਾ ਜ਼ਿਲ੍ਹਾ ਤੇ ਆਪਣਾ। ਲੈ ਬੇਟਾ ਪਰੇ।
ਇਹ ਬਾਈ ਸਾਡੇ ਆਏ ਆ ਜੀ ਸਰਸਾ ਤੋਂ, ਆਹ ਲੰਗਰ ਲੈ ਕੇ ਆਏ ਆ। ਵੇਖੋ, ਵਾਰੇ ਵਾਰੇ ਜਾਈਏ ਯਾਰ ਇਹਨਾਂ ਬੰਦਿਆਂ ਦੇ, ਇਹਨਾਂ ਦੇ ਅਸੀਂ ਨਾ।
ਡਿੰਗ ਮੰਡੀ ਪਿੰਡ ਆਪਣਾ, ਸਰਸਾ ਜ਼ਿਲ੍ਹਾ ਹੈ।
ਕਿਹੜਾ ਪਿੰਡ ਆ?
ਡਿੰਗ ਮੰਡੀ, ਸਰਸਾ ਜ਼ਿਲ੍ਹਾ ਹੈ।
ਸਰਸਾ ਜ਼ਿਲ੍ਹਾ।
ਆ ਲਿਖਾ ਹੈ ਸਾਰਾ।
ਡਿੰਗ ਮੰਡੀ ਤੇ ਸਰਸਾ ਜ਼ਿਲ੍ਹਾ।
ਹਰਿਆਣਾ।
ਮਹਾਰਾਜ, ਅਸੀਂ ਸਿੱਧਾ, ਸਾਡਾ ਇਲਾਕਾ ਏਡੀ ਦੂਰ ਦੀ ਮਾਰ ਨਹੀਂ ਮਾਰ ਸਕਦਾ ਜਿੰਨੀ ਤੁਸੀਂ ਮਾਰੀ ਆ, ਜਿੱਥੇ ਆ ਰਹੇ ਹੋ ਤੁਸੀਂ। ਬੜੀ ਸੇਵਾ ਵੱਡੀ ਆ ਜੀ, ਤੇ ਬੜਾ ਟਾਈਮ ਨਿਕਲਦਾ ਤੇ। ਅਸੀਂ ਆਹ ਤੁਹਾਨੂੰ ਨਹੀਂ ਪਕਾਉਣ ਦੇਣਾ ਜੇ ਸਾਨੂੰ ਪਤਾ ਲੱਗ ਜਾਂਦਾ ਨਾ।
ਆਹ ਤਾਂ ਬਾਈ ਜੀ ਫੇਰ ਲੈ ਕੇ ਆਏ ਸੀ।
ਅਸੀਂ ਲੰਗਰ ਸਾਡੇ ਕੋਲ ਬੜਾ ਸੀ ਉੱਥੇ ਤੇ ਅਸੀਂ ਉਹ ਸਾਰਾ ਤੁਹਾਨੂੰ ਫੜਾ ਦੇਣਾ ਹੈ।
ਰਾਹ 'ਚ ਫੇਰ।
ਤੁਸੀਂ ਮਜ਼ੇ ਨਾਲ ਇੱਥੇ ਸੌਵੋ, ਤੁਸੀਂ ਕੋਈ ਗੱਲ ਨਹੀਂ, ਇੱਥੇ ਕਿਹੜੀ ਵੀ।
ਅਸੀਂ ਪਰਸੋਂ ਦੇ ਚੱਲੇ ਹੋਏ ਆਂ।
ਅੱਛਾ।
ਫੇਰ ਆਹ ਤਾਂ ਨਾਲ ਚਾਹੀਦਾ ਹੀ ਹੈ ਲੰਗਰ।
ਆ ਇਹ ਤੇ ਹੈ, ਜਦੋਂ ਤੁਹਾਡਾ ਆਪਣਾ ਚਾਹੀਦਾ ਕਿਤੇ ਜੰਗਲ 'ਚ ਮੰਗਲ ਜਿੱਦਾਂ ਲਾਉਣਾ ਹੀ ਆ ਤੁਸੀਂ। ਚਲੋ, ਸਾਡੇ ਲਾਇਕ ਕੋਈ ਸੇਵਾ ਤੇ ਦੱਸ ਦਿਓ।
ਨਹੀਂ ਬਾਈ ਜੀ।
ਜੇ ਸਾਡੇ ਲਾਇਕ ਕੋਈ ਸੇਵਾ ਦੱਸੋ।
ਤੁਸੀਂ ਦੱਸੋ।
<laughs> ਨਹੀਂ ਨਹੀਂ, ਤੁਹਾਡੇ ਦਰਸ਼ਨ ਹੋ ਗਏ ਬੜੇ ਆ। ਐਵੇਂ ਝੱਕਣ ਦੀ ਲੋੜ ਜੇ ਕੋਈ ਚਾਹ ਪਾਣੀ ਜਿੱਦਾਂ ਵੀ ਹੈ। ਚਲੋ ਮਿਹਰਬਾਨੀ ਆ, ਬਾਏ, thank you. ਬੜਾ ਖੁਸ਼ ਹੋਇਆ ਦਿਲ ਯਾਰ ਤੁਹਾਨੂੰ ਮਿਲ ਕੇ। ਇਹਨਾਂ ਸਮਾਨ ਰੱਖਿਆ। ਵੇਖ ਲਈ ਜੇ ਸੇਵਾ, ਕਿੱਥੋਂ ਕਿੱਥੋਂ ਲੋਕ ਆਉਂਦੇ ਹਰਿਆਣਾ, ਹੈਂ। ਵਾਰੇ ਵਾਰੇ ਜਾਈਏ ਇਹਨਾਂ ਲੋਕਾਂ ਦੇ ਯਾਰ।
ਬੜੀ ਬੜੀ ਦੂਰੋਂ ਸੇਵਾ ਆ ਰਹੀ ਆ ਬਹੁਤ। ਚਲੋ ਮਿਲਦੇ ਆ ਤੁਹਾਨੂੰ, ਸ਼ਹਿਰ ਜਾਣਾ ਵਾ, ਰਿਸ਼ਤੇਦਾਰ ਆਏ ਨੇ ਉਹਨਾਂ ਨੂੰ ਲੈਣ, ਤੇ ਫਿਰ ਕਰਦੇ ਆ ਗੱਲਬਾਤ ਤੁਹਾਡੇ ਨਾਲ। ਠੀਕ ਹੈ ਜੀ, ਆ ਜਾਓ। 500 ਰੁਪਇਆ ਤੁਹਾਡਾ ਜੇ।
ਠੀਕ ਹੈ, ਠੀਕ ਹੈ।
200 ਰੁਪਇਆ, ਹਾਂ, ਉਹ ਨਹੀਂ, 1000 ਰੁਪਇਆ ਤੁਹਾਡਾ।
ਆ ਫੜ ਹੈਪੀ ਦਾ।
ਫੜ ਲਾ ਹੈਪੀ ਦਾ 500, 200 ਰੇਹੜੀ ਵਾਲੇ ਦਾ ਦੇ ਦੇ ਇਹਨੂੰ।
ਠੀਕ।
ਹਲੋ, ਠੀਕ ਹੈ।
200 ਰੇਹੜੀ ਵਾਲੇ ਦਾ, 1000 ਰੁਪਇਆ ਇਹਨਾਂ ਦੇਤਾ ਹੀ।
ਦੇ ਤਾ ਭਾਜੀ।
ਓਕੇ ਆ ਨਾ? ਬਸ ਠੀਕ ਆ ਮੇਰਾ ਵੀਰ, ਤਾਂ ਉਹ ਲੈ ਜੀਂ ਉਹੜਾ ਸਮਾਨ ਬੋਰੀ ਚ ਪਾ ਕੇ। ਲਾਤੀ ਅੱਗ ਨੂੰ। ਲਾਤੀ, ਉਦੋਂ ਤੁਸੀਂ ਕਹਿੰਦੇ ਵੇਚ ਦੇਣਾ। ਉਹ ਪਾ ਲਓ ਉਹ ਲਫਾਫਿਆਂ 'ਚ।
ਨਹੀਂ, ਉਹ ਰਹਿਣ ਦੋ।
ਸਬਜ਼ੀ।
ਸਰਪੰਚ ਸਾਹਿਬ ਨੂੰ ਹੈਗੀ ਆ।
ਸਬਜ਼ੀ।
ਬੰਦ ਕਰ ਲਓ।